ਵੀ ਜਿਹੜਾ ਚੰਡੀਗੜ੍ਹ ਦਾ ਪ੍ਰਸ਼ਾਸਨ ਇਹ ਕਹਿੰਦਾ ਹੁੰਦਾ ਸੀਗਾ ਕਿ ਵੀ ਚੰਡੀਗੜ੍ਹ ਜਿਹੜਾ ਪੰਜਾਬ ਤੋਂ ਅਲੱਗਾ ਗਾ, ਵੀ ਪੰਜਾਬ ਤੋਂ ਚੰਡੀਗੜ੍ਹ ਦੇ ਵਿੱਚ ਕੋਈ ਬੰਦਾ ਨਹੀਂ ਆ ਸਕਦਾ, ਕੋਈ ਟਰੱਕ ਟਰਾਲੀ ਬੱਸਾਂ ਨਹੀਂ ਆ ਸਕਦੀਆਂ। ਅੱਜ ਸਾਰੇ ਭਰਮ ਭੁਲੇਖੇ ਕੱਢੇ ਆ ਜੀ।
ਇਹਨਾਂ ਹੋਰ ਲੋਕਾਂ ਨੂੰ ਦੇਖ ਕੇ ਹੌਸਲਾ ਵਧਿਆ ਕਿ ਜਲਦ ਸੈਨੇਟ ਚੋਣਾਂ ਹੋਣਗੀਆਂ।
ਉਹਨਾਂ ਨੂੰ ਪਤਾ ਲੱਗਿਆ ਹੋਣਾ ਕਿ ਵੀ ਪੰਜਾਬ ਦੇ ਲੋਕ ਵਿਦਰੋਹ ਦੇ ਵਿੱਚ ਆਏ ਹੋਣੇ ਆ, ਵੀ ਉਹਨਾਂ ਨੂੰ ਇਹੀ ਡਰ ਹੋਣਾ ਕਿ ਵੀ ਇਹ ਤੋਂ ਪਹਿਲਾਂ ਚੰਡੀਗੜ੍ਹ ਨਾ ਮੰਨ ਲੈਣ ਵੀ ਸੈਨੇਟ ਦੇ ਦਈਏ। ਜੇ ਸੈਨੇਟ ਨਹੀਂ ਦੇਣਗੇ ਫਿਰ ਚੰਡੀਗੜ੍ਹ ਦੀ ਡਿਮਾਂਡ ਵੀ ਨਾਲ ਰਲੂਗੀ ਜੀ।
ਚੰਡੀਗੜ੍ਹ ਦੀ ਮੰਗ ਵੀ ਫਿਰ ਨਾਲ ਰਲ ਸਕਦੀ ਹੈ।
ਹਾਂਜੀ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਵਕਤ ਵੱਡਾ ਮੋਰਚਾ ਲੱਗਿਆ ਹੋਇਆ। ਸਾਡੇ ਨਾਲ ਸੱਥ ਤੋਂ ਬਾਈ ਅਸ਼ਮੀਤ ਮੌਜੂਦ ਨੇ। ਬਾਈ, ਅੱਜ ਤੁਹਾਡੀ ਕਾਲ ਦੇ ਉੱਤੇ ਹਜ਼ਾਰਾਂ ਵਿਦਿਆਰਥੀ ਬਹੁਤ ਸਾਰੀਆਂ ਰੋਕਾਂ ਦੇ ਬਾਵਜੂਦ ਵੀ ਇੱਥੇ ਪਹੁੰਚੇ ਨੇ, ਕਿਸ ਤਰੀਕੇ ਦੇ?
ਬੜਾ ਉਤਸ਼ਾਹ ਮਿਲਿਆ ਜੀ ਵੀ ਪੰਜਾਬ ਚੋਂ ਵਿਦਿਆਰਥੀਆਂ ਨੇ, ਖਾਸ ਕਰਕੇ ਆਮ ਲੋਕਾਂ ਨੇ ਸਾਡਾ ਸਾਥ ਦਿੱਤਾ ਗਾ, ਵੀ ਪਿੰਡਾਂ 'ਚ ਬੱਸਾਂ ਭਰ ਕੇ, ਟਰਾਲੀਆਂ ਭਰ ਭਰ ਕੇ ਅੱਜ ਸਾਡੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਏ ਨੇ। ਵੀ ਜਿਹੜਾ ਚੰਡੀਗੜ੍ਹ ਦਾ ਪ੍ਰਸ਼ਾਸਨ ਇਹ ਕਹਿੰਦਾ ਹੁੰਦਾ ਸੀਗਾ ਕਿ ਵੀ ਚੰਡੀਗੜ੍ਹ ਜਿਹੜਾ ਪੰਜਾਬ ਤੋਂ ਅਲੱਗਾ ਗਾ, ਵੀ ਪੰਜਾਬ ਤੋਂ ਚੰਡੀਗੜ੍ਹ ਦੇ ਵਿੱਚ ਕੋਈ ਬੰਦਾ ਨਹੀਂ ਆ ਸਕਦਾ, ਕੋਈ ਟਰੱਕ ਟਰਾਲੀ ਬੱਸਾਂ ਨਹੀਂ ਆ ਸਕਦੀਆਂ। ਅੱਜ ਸਾਰੇ ਭਰਮ ਭੁਲੇਖੇ ਕੱਢੇ ਆ ਜੀ। ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਦਿਲ ਦੇ ਵਿੱਚ ਸਾਡਾ ਪੰਜਾਬ ਦੇ ਲੋਕ ਆਏ ਨੇ ਜੀ।
ਇਹਨਾਂ ਹੋਰ ਲੋਕਾਂ ਨੂੰ ਦੇਖ ਕੇ ਹੌਸਲਾ ਵਧਿਆ ਕਿ ਜਲਦ ਸੈਨੇਟ ਚੋਣਾਂ ਹੋਣਗੀਆਂ।
ਬਿਲਕੁਲ ਜੀ, ਦੇਖੋ ਸਾਨੂੰ ਉਮੀਦ ਆ ਕਿ ਉਹਨਾਂ ਤੇ ਚੰਗਾ ਪ੍ਰੈਸ਼ਰ ਪਿਆ ਹੋਊਗਾ, ਉਹਨਾਂ ਨੂੰ ਪਤਾ ਲੱਗਿਆ ਹੋਣਾ ਕਿ ਵੀ ਪੰਜਾਬ ਦੇ ਲੋਕ ਵਿਦਰੋਹ ਦੇ ਵਿੱਚ ਆਏ ਹੋਣੇ ਆ, ਵੀ ਉਹਨਾਂ ਨੂੰ ਇਹੀ ਡਰ ਹੋਣਾ ਕਿ ਵੀ ਇਹ ਤੋਂ ਪਹਿਲਾਂ ਚੰਡੀਗੜ੍ਹ ਨਾ ਮੰਨ ਲੈਣ ਵੀ ਸੈਨੇਟ ਦੇ ਦਈਏ। ਜੇ ਸੈਨੇਟ ਨਹੀਂ ਦੇਣਗੇ ਫਿਰ ਚੰਡੀਗੜ੍ਹ ਦੀ ਡਿਮਾਂਡ ਵੀ ਨਾਲ ਰਲੂਗੀ ਜੀ।
ਚੰਡੀਗੜ੍ਹ ਦੀ ਮੰਗ ਵੀ ਫਿਰ ਨਾਲ ਰਲ ਸਕਦੀ ਹੈ।
ਹਾਂਜੀ, ਅੱਜ ਅਸੀਂ ਸਟੇਜ ਤੋਂ ਕੀਤਾ ਕਿ ਸਾਡਾ ਅਗਲਾ ਸੰਘਰਸ਼ ਜਿਹੜਾ ਆਉਣ ਵਾਲੇ ਮਹੀਨਿਆਂ ਦੇ ਵਿੱਚ, ਦਿਨਾਂ ਦੇ ਵਿੱਚ ਅਸੀਂ ਸੈਨੇਟ ਤੋਂ ਬਾਅਦ ਫਿਰ ਚੰਡੀਗੜ੍ਹ ਦਾ ਸੰਘਰਸ਼ ਵੀ ਲਿਖਾਂਗੇ ਵੀ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ ਗਾ।
ਹੁਣ ਇਹ ਧਰਨਾ ਬਾਈ ਇਸੇ ਤਰੀਕੇ ਜਾਰੀ ਰਹੂਗਾ?
ਹਾਂਜੀ ਬਿਲਕੁਲ ਜੀ, ਨਿਰੰਤਰ ਜਾਰੀ ਰਹੂਗਾ। ਆਹੀ ਜਗ੍ਹਾ ਤੇ ਪੰਜਾਬ ਯੂਨੀਵਰਸਿਟੀ ਵੀਸੀ ਦਫ਼ਤਰ ਦੇ ਬਾਹਰ ਸਾਡਾ ਧਰਨਾ ਗਾ, 24/7 ਜਾਰੀ ਰਹੂਗਾ ਜੀ।
ਤਾਂ ਬਾਈ ਕੋਈ ਪ੍ਰਸ਼ਾਸਨ ਦੇ ਨਾਲ ਇਸ ਸਭ ਦੇ ਵਿਚਾਲੇ ਗੱਲਬਾਤ ਹੋਈ ਕੋਈ ਚੋਣਾਂ ਕਰਵਾਉਣ ਨੂੰ ਲੈ ਕੇ, ਜਾਂ ਫਿਰ ਜਿਸ ਤਰੀਕੇ ਤੁਸੀਂ ਗੱਲ ਕਰ ਰਹੇ ਸੀ ਕਿ ਵੀ ਇਹ ਮੋਰਚਾ ਉਹ ਕਹਿ ਰਹੇ ਸੀ ਕਿ ਨਾ ਲਾਓ, ਪਹਿਲਾਂ ਕੋਈ ਗੱਲਬਾਤ ਹੋਈ ਜਾਂ ਹੁਣ ਤੱਕ?
ਕੱਲ੍ਹ ਤੱਕ ਹੁੰਦੀ ਰਹੀ ਆ ਜੀ, ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਹੁੰਦੀ ਰਹੀ, ਯੂਨੀਵਰਸਿਟੀ ਵਾਲਿਆਂ ਨਾਲ ਵੀ ਹੁੰਦੀ ਰਹੀ ਆ, ਤੇ ਪਰ ਉਹਨਾਂ ਨੇ ਕੋਈ ਸਾਨੂੰ ਬਹੁਤੀ ਕੋਈ ਠੋਸ ਕਾਰਨ ਨਹੀਂ ਦਿੱਤਾ, ਕਿਉਂਕਿ ਸਾਡੀ ਇਹੀ ਡਿਮਾਂਡ ਸੀ ਕਿ ਵੀ ਇਲੈਕਸ਼ਨ ਸ਼ਡਿਊਲ ਅਨਾਉਂਸ ਕਰ ਦਿਓ, ਜਦੋਂ ਇਲੈਕਸ਼ਨਾਂ ਦੀ ਡੇਟ ਆ ਗਈ ਅਸੀਂ ਧਰਨਾ ਚੱਕ ਲਾਂਗੇ, ਪਰ ਉਹ ਹਜੇ ਤੱਕ ਨਹੀਂ ਆਈ।
ਹੁਣ ਤੱਕ ਕੋਈ ਗੱਲਬਾਤ ਨਹੀਂ ਸ਼ਡਿਊਲ ਜਾਰੀ ਕਰਨ ਨੂੰ ਲੈ ਕੇ?
ਨਹੀਂ, ਕੋਈ ਨਹੀਂ, ਉਹਨਾਂ ਨੇ ਇਹੀ ਕਿਹਾ ਕਿ ਦਿੱਲੀ ਭੇਜਿਆ ਹੋਇਆ ਹੈਗਾ ਤੇ ਜਦੋਂ ਦਿੱਲੀੋਂ ਅਪਰੂਵ ਹੋ ਕੇ ਆਊਗਾ ਫਿਰ ਦੇਖਣ ਵਾਲੀ ਗੱਲ ਹੈ ਜੀ।
ਜੋ ਪ੍ਰਸ਼ਾਸਨ ਨੇ ਰੋਕਾਂ ਲਾਈਆਂ, ਜਿਸ ਤਰੀਕੇ ਫੜੋ ਫੜਾਈ ਹੋਈ, ਉਹ ਕਿਸ ਤਰੀਕੇ ਦੇਖਦੇ?
ਦੇਖੋ ਜੀ, ਇਹਨਾਂ ਨੇ ਤੰਗ ਪਰੇਸ਼ਾਨ ਤਾਂ ਕਰਨਾ ਹੀ ਹੁੰਦਾ ਗਾ। ਅਸੀਂ ਪੁਲਿਸ ਦੀ ਮਤਲਬ ਚੰਗੀ ਤਰ੍ਹਾਂ ਜਾਣੂ ਆ ਵੀ ਪੁਲਿਸ ਨੇ ਕੀ ਕਰਨਾ ਹੁੰਦਾ ਗਾ, ਪਰ ਪੁਲਿਸ ਨੂੰ ਇਹ ਨਹੀਂ ਪਤਾ, ਪ੍ਰਸ਼ਾਸਨ ਨੂੰ ਇਹ ਨਹੀਂ ਪਤਾ ਕਿ ਵੀ ਪੰਜਾਬ ਦੇ ਲੋਕ ਕੀ ਚੀਜ਼ ਹੈ ਨਾ, ਵੀ ਉਹ ਤਾਂ ਬਾਕੀ ਸੂਬਿਆਂ ਦੇ ਵਿੱਚ ਜ਼ਰੂਰ ਇਹੋ ਜਿਹਾ ਕੁਛ ਕਰ ਲੈਂਦੇ ਹੋਣਗੇ। ਅੱਜ ਪੰਜਾਬ ਨੇ ਦਿਖਾਤਾ ਕਿ ਅਸੀਂ ਫਿਰ ਕੀ ਆ।
ਹਲੇ ਵੀ ਤੁਹਾਡੇ ਬਹੁਤ ਸਾਰੇ ਸਾਥੀ ਗ੍ਰਿਫਤਾਰ ਕੀਤੇ ਹੋਏ ਨੇ ਜਾਂ ਫਿਰ ਛੱਡ ਦਿੱਤੇ ਨੇ?
ਹਾਂਜੀ, ਸਾਥੀ ਵੀ ਸਾਡੇ ਗ੍ਰਿਫਤਾਰ ਕੀਤੇ ਹੋਏ ਨੇ ਤੇ ਕਈ ਸੈਂਕੜੇ ਗਿਣਤੀ ਦੇ ਵਿੱਚ ਸਾਡੇ ਜਿਹੜੇ ਸਾਥੀ ਉਹ ਜੇਲ੍ਹਾਂ ਦੇ ਵਿੱਚ ਹੈਗੇ ਨੇ। ਅਸੀਂ ਛੁਡਾਉਂਦੇ ਹਾਂ ਉਹਨਾਂ ਨੂੰ। ਅਸੀਂ ਚੇਤਾਵਨੀ ਦਿੱਤੀ ਹੈ ਪੁਲਿਸ ਨੂੰ ਕਿ ਵੀ 15-20 ਮਿੰਟਾਂ ਦੇ ਵਿੱਚ ਸਾਰੇ ਬੰਦੇ ਛੱਡ ਦਿਓ, ਸਾਨੂੰ ਖਬਰ ਮਿਲ ਜੇ, ਨਹੀਂ ਫਿਰ ਦੱਸਾਂਗੇ ਫਿਰ ਅਸੀਂ ਅੱਗੇ।
ਜੇਕਰ ਨਹੀਂ ਛੱਡਦੇ ਪ੍ਰਸ਼ਾਸਨ ਫਿਰ?
ਫਿਰ ਅੱਗੇ ਦੱਸਾਂਗੇ ਫਿਰ ਪੁਲਿਸ ਨੂੰ ਵੀ ਫਿਰ ਇੱਥੇ ਪੰਜਾਬੀ ਆਏ ਹੋਏ ਆ, ਆਪਦੀ ਜ਼ਮੀਨ ਦੇ ਉੱਤੇ ਦਾਅਵਾ ਠੋਕਣ ਆਏ ਹੋਏ ਆ, ਦੱਸਾਂਗੇ ਫਿਰ ਕਿਵੇਂ ਬੰਦੇ ਛੁਡਾਈਦੇ ਆ।
ਤਾਂ ਬਾਈ ਜਿਹੜੇ ਲੋਕ ਆਏ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਆਉਂਦੇ ਚਾਹੁੰਦੇ ਨੇ, ਉਹਨਾਂ ਨੂੰ ਆਖਰ ਦੇ ਵਿੱਚ ਕੀ ਅਪੀਲ ਕਰਨਾ ਚਾਹੁੰਦੇ?
ਬੇਨਤੀ ਕਰਾਂਗੇ ਜੀ ਵੀ ਜੱਥੇ ਬਣਾ ਕੇ ਤੁਸੀਂ ਧਰਨੇ ਦੇ ਵਿੱਚ ਪਹੁੰਚੋ, ਧਰਨੇ ਨੂੰ ਮਜ਼ਬੂਤ ਕਰੀਏ ਆਪਾਂ।
ਜੀ ਬਹੁਤ ਧੰਨਵਾਦ।
ਧੰਨਵਾਦ ਜੀ।